ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ। ਗੁਰਬਾਣੀ ਦਾ ਇੱਕ ਸ਼ਬਦ ਆਪਾਂ ਅਕਸਰ ਹੀ ਪੜ੍ਹਦੇ ਹਾਂ, ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਮੈਂ ਆਪ ਜੀ ਦੇ ਨਾਲ ਇੱਕ ਖੁਸ਼ੀ ਸਾਂਝੀ ਕਰਨੀ ਚਾਹੁੰਦਾ। ਕੱਲ੍ਹ ਮੈਨੂੰ ਇੱਕ ਫੋਨ ਆਉਂਦਾ ਹੈ, ਪਹਿਲਾਂ WhatsApp ਤੇ ਮੈਸੇਜ ਸੀ ਉਹਨਾਂ ਦੇ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ, ਤੇ ਕਹਿੰਦੇ ਭਾਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੇਰਾ ਇੱਕ ਗਾਹਕ ਹੈ, ਉਹ ਡੋਡੇ ਖਾਂਦਾ ਕਿਲੋ ਕੁ, ਤੇ ਉਹਦੇ ਵਾਸਤੇ ਦਵਾਈ ਮੰਗਵਾਉਣੀ ਹੈ, ਔਰ ਕਹਿੰਦੇ ਮੇਰੇ ਐਡਰੈਸ ਤੇ ਭੇਜ ਦਿਓ, ਔਰ ਪੈਸੇ ਵੀ ਕਹਿੰਦੇ ਮੈਂ ਤੁਹਾਨੂੰ ਉਹਦੇ ਆਪ ਹੀ ਮੈਂ ਪੇ ਕਰਨ ਲੱਗਿਆ। ਤੇ ਉਹਨਾਂ ਨੇ ਮੈਨੂੰ ਸੱਤ ਹਜ਼ਾਰ ਰੁਪਏ ਪਾਇਆ, ਐਡਰੈਸ ਮੇਰੇ ਕੋਲ ਹੈ ਸੀ, ਮੈਂ ਮੈਡੀਸਨ ਕੱਲ੍ਹ ਕੋਰੀਅਰ ਕਰ ਦਿੱਤੀ। ਗੱਲ ਕਿਵੇਂ ਬਣੀ, ਗੁਰੂ ਸਾਹਿਬ ਦੀ ਬਖਸ਼ਿਸ਼ ਕਿਵੇਂ ਆ, ਮੈਂ ਆਪ ਜੀ ਨਾਲ ਸਾਂਝੀ ਕਰਨ ਲੱਗਿਆ। ਲਗਭਗ ਮਾਰਚ ਮਹੀਨੇ ਦੇ ਵਿੱਚ ਮੇਰੇ ਕੋਲ ਪਿੰਡ ਫੱਤਣ ਵਾਲੇ ਤੋਂ ਅਰਸ਼ਦੀਪ ਦਾ ਫੋਨ ਆਉਂਦਾ ਹੈ, ਫੇਸਬੁੱਕ ਤੇ ਮੈਨੂੰ ਦੇਖਦੇ ਆ ਉਹ, ਤੇ ਕਹਿੰਦੇ ਵੀ ਡਾਕਟਰ ਸਾਹਿਬ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਚਿੱਟਾ ਲਾਉਣਾ ਹੈ, ਔਰ ਡੋਜ਼ ਵਗੈਰਾ ਦੱਸ ਦਿੱਤੀ ਉਹਨੇ ਸਾਰੀ ਮੈਨੂੰ। ਤੇ ਮੈਂ ਕਿਹਾ ਕੋਈ ਗੱਲ ਨਹੀਂ ਹੈਗੀ, ਕੋਈ ਤੰਗੀ ਨਹੀਂ ਹੁੰਦੀ, ਕੋਈ ਤਕਲੀਫ ਨਹੀਂ ਹੋਊਗੀ। ਔਰ ਮੈਂ ਦੋ ਤਿੰਨ ਮਰੀਜ਼ਾਂ ਦੇ ਨਾਂ, ਇੱਕ ਮਲੋਟ ਤੋਂ ਸੀ ਪੇਸ਼ੈਂਟ ਸੰਜੀਵ ਕੁਮਾਰ ਸੀ, ਔਰ ਸ਼੍ਰੀ ਮੁਕਤਸਰ ਸਾਹਿਬ ਤੋਂ ਸੀਗੇ ਇੱਕ ਦੋ ਪੇਸ਼ੈਂਟ ਹੋਰ, ਜਿਨ੍ਹਾਂ ਦੇ ਮੈਂ ਨਾਂ ਉਹਨਾਂ ਕੋਲ ਲੈ ਲਏ। ਤੇ ਖੈਰ ਬੰਦੇ ਨੂੰ ਭਰੋਸਾ ਹੋਇਆ, ਸਾਡੇ ਕੋਲੋਂ ਮੈਡੀਸਨ ਮੰਗਵਾਈ ਉਹਨਾਂ ਨੇ। ਮੈਂ ਤੇਰਾਂ ਸਾਢੇ ਤੇਰਾਂ ਹਜ਼ਾਰ ਰੁਪਏ ਦਵਾਈ ਦਸ ਦਿਨ ਦੀ ਉਹਨਾਂ ਨੂੰ ਕੋਰੀਅਰ ਕੀਤੀ। ਦਵਾਈ ਮਿਲਦੀ ਹੈ, ਮਰੀਜ਼ ਠੀਕ ਹੁੰਦਾ ਹੈ। ਔਰ ਇੱਕ ਦਿਨ ਮੈਨੂੰ ਲਗਭਗ ਵੀਹ ਪੱਚੀ ਦਿਨ ਬਾਅਦ ਯਾਦ ਆਇਆ, ਮੈਂ ਕਿਹਾ ਯਾਰ ਉਹ ਮਰੀਜ਼ ਦੀ ਗੱਲ, ਮੁੜ ਕੇ ਫੋਨ ਨਹੀਂ ਆਇਆ, ਤੇ ਮੈਂ ਕਾਲ ਕੀਤੀ। ਉਹ ਕਹਿੰਦਾ ਡਾਕਟਰ ਸਾਹਿਬ ਮੈਂ ਬਿਲਕੁਲ ਠੀਕ ਠਾਕ ਹਾਂ, ਮੈਨੂੰ ਕੋਈ ਤੋੜ ਨਹੀਂ। ਕਹਿੰਦੇ ਮੈਂ ਬੜੀਆਂ ਦਵਾਈਆਂ ਪਹਿਲਾਂ ਵੀ ਟਰਾਈ ਕੀਤੀਆਂ ਹੋਈਆਂ, ਔਰ ਕਹਿੰਦੇ ਸਤਿਗੁਰਾਂ ਦੀ ਬੜੀ ਬਖਸ਼ਿਸ਼ ਹੋਈ, ਕਹਿੰਦੇ ਮੈਂ ਬਿਲਕੁਲ ਠੀਕ ਠਾਕ ਹਾਂ, ਬਸ ਕਹਿੰਦੇ ਮੈਨੂੰ ਇੱਕ ਲੀਵਰ ਦੀ ਤੇ ਇੱਕ ਬ੍ਰੇਨ ਕੁੰਡ, ਕਹਿੰਦੇ ਇਹ ਮੈਨੂੰ ਤਿੰਨ ਤਿੰਨ ਸ਼ੀਸ਼ੀਆਂ ਹੋਰ ਭੇਜ ਦਿਓ। ਤਾਂ ਦੋ ਤਿੰਨ ਹਜ਼ਾਰ ਰੁਪਏ ਦਵਾਈ ਮੈਂ ਦੁਬਾਰਾ ਉਹਨਾਂ ਨੂੰ ਕੋਰੀਅਰ ਕਰ ਦਿੱਤੀ। ਫਿਰ ਇੱਕ ਦੋ ਮਹੀਨੇ ਬਾਅਦ ਸਾਡਾ ਸੰਪਰਕ ਹੁੰਦਾ ਹੈ ਤੇ ਮਰੀਜ਼ ਬਿਲਕੁਲ ਠੀਕ, ਮੈਨੂੰ ਬੜੀ ਖੁਸ਼ੀ ਹੋਈ। ਖੈਰ ਵਿੱਚ ਨੂੰ ਥੋੜ੍ਹੇ ਜਿਹੇ ਸਮੇਂ ਲਈ ਉਹ ਰੀਹੈਬ ਵੀ ਹੋਇਆ, ਪਰ ਉਹ ਵੀਰ ਸੰਭਲ ਗਿਆ, ਮਹਾਰਾਜ ਨੇ ਕਿਰਪਾ ਕੀਤੀ ਤੇ ਉਹ ਵੀਰ ਅੱਜ ਬਿਲਕੁਲ ਤੰਦਰੁਸਤ ਆ। ਤੇ ਪਿੱਛੇ ਜਿਹੇ ਮੈਨੂੰ ਇੱਕ ਸ਼੍ਰੀ ਮੁਕਤਸਰ ਸਾਹਿਬ ਤੋਂ ਫੋਨ ਆਉਂਦਾ ਕਿਸੇ ਦਾ ਕਿ ਵੀ ਜੀ ਇੱਦਾਂ ਦਾ ਕਰਕੇ ਤੁਹਾਡੀ ਵੀਡੀਓ ਦੇਖੀ ਆ ਜੀ, ਵੀ ਦਵਾਈ ਕਿਸ ਤਰ੍ਹਾਂ ਦੀ ਹੈ, ਕੀ ਸੱਚਮੁੱਚ ਬੰਦਾ ਇੱਦਾਂ ਛੱਡ ਸਕਦਾ? ਕਹਿੰਦੇ ਆਹ ਮੈਂ ਕੰਮ ਕਰਦਾ, ਇੰਨੀ ਮੇਰੀ ਉਮਰ ਹੈ ਤੇ ਇੰਨਾ ਕੁ ਮੈਂ ਮਾਲ ਖਾਂਦਾ। ਮੈਂ ਕਿਹਾ ਜੀ ਗੱਲ ਕੋਈ ਨਹੀਂ ਹੈਗੀ, ਤੁਹਾਡੇ ਲਾਗੇ ਦਾ ਪਿੰਡ ਫੱਤਣਵਾਲ ਦਾ ਮੈਂ ਨਾਂ ਲੈ ਦਿੱਤਾ ਜੀ। ਤੇ ਦੋਸਤੋ ਕਈ ਵਾਰੀ ਕਿਸੇ ਦਾ ਨਾਂ ਲੈਣ ਦੇ ਨਾਲ ਦੂਸਰੇ ਬੰਦੇ ਨੂੰ ਹੌਸਲਾ ਬਹੁਤ ਮਿਲਦਾ ਹੈ। ਇਹ ਗੱਲ ਤੁਸੀਂ ਵੀ ਜਾਣਦੇ ਹੋਵੋਗੇ ਕਿ ਜਦੋਂ ਸਾਡੇ ਕਿਸੇ ਜਾਣਕਾਰ ਨੇ ਕਿਤੋਂ ਵੀ ਕੋਈ ਟਰੀਟਮੈਂਟ ਲਿੱਤਾ ਹੁੰਦਾ ਹੈ, ਸਾਨੂੰ ਕੋਈ ਰੈਫਰੈਂਸ ਦਿੰਦਾ ਤਾਂ ਸਾਡਾ ਭਰੋਸਾ ਵੱਧ ਬਣ ਜਾਂਦਾ ਹੈ। ਅਦਰਵਾਈਜ਼ ਜਿਹੜੇ ਬੰਦੇ ਐਡਿਕਸ਼ਨ 'ਚ ਨੇ, ਭਾਵੇਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ, ਚਿੱਟੇ ਵਾਲਾ ਕੀ, ਡੋਡਿਆਂ ਵਾਲਾ ਕੀ, ਅਫੀਮ ਵਾਲਾ ਕੀ, ਸ਼ਰਾਬ ਵਾਲਾ ਕੀ, ਭਾਵੇਂ ਕੋਈ ਗੋਲੀ ਖਾਂਦਾ, ਕਿਸੇ ਦਾ ਵੀ ਕਿਸੇ ਤੇ ਭਰੋਸਾ ਹੀ ਨਹੀਂ ਬਣਦਾ।
ਲੋਕਾਂ ਨੂੰ ਭਰੋਸਾ ਨਹੀਂ ਆਉਂਦਾ ਕਿ ਕੋਈ ਇਸ ਤਰ੍ਹਾਂ ਵੀ ਨਸ਼ਾ ਛਡਾ ਛਡਵਾ ਸਕਦਾ ਹੈ। ਪਰ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ, ਸਾਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਬਹੁਤ ਸ਼ਹਿਰਾਂ ਦੇ ਲੋਕ ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਜਿਨ੍ਹਾਂ ਦੇ ਨਾਂ ਵੀ ਮੈਨੂੰ ਚੇਤੇ ਹੁੰਦੇ ਆ ਔਰ ਜਿਨ੍ਹਾਂ ਦੇ ਫੋਨ ਨੰਬਰ ਵੀ ਮੇਰੇ ਕੋਲ ਹੁੰਦੇ ਆ। ਕਦੇ-ਕਦੇ ਮੈਂ ਸਾਰਾ ਕੁਛ ਓਪਨਲੀ ਦੱਸ ਦਿੰਦਾ ਹੁੰਦਾ, ਪਰ ਕਈ ਵਾਰੀ ਥੋੜ੍ਹਾ ਬਹੁਤਾ ਥੋੜ੍ਹਾ ਬਹੁਤਾ ਹੇਰ ਫੇਰ ਵੀ ਕਰ ਦਿੰਦਾ ਹੁੰਦਾ ਤਾਂ ਕਿ ਮਰੀਜ਼ ਨੂੰ ਕੋਈ ਸਮੱਸਿਆ ਨਾ ਆਵੇ। ਲੋਕ ਕਈ ਵਾਰੀ ਉਹਨੂੰ ਉਸ ਬੰਦੇ ਨੂੰ ਫੋਨ ਕਰ ਕਰਕੇ ਨਾ ਡਿਸਟਰਬ ਬਹੁਤ ਕਰ ਦਿੰਦੇ ਆ। ਪਿੱਛੇ ਜਿਹੇ ਮੈਨੂੰ ਇੱਕ ਨਾਭੇ ਤੋਂ ਫੋਨ ਸੀਗਾ, ਥੂਹੀ ਪਿੰਡ ਤੋਂ ਸਰਪੰਚ ਦਾ, ਕਹੇ ਡਾਕਟਰ ਸਾਹਿਬ ਰਾਤ ਨੂੰ ਬਾਰਾਂ ਵਜੇ ਫੋਨ ਕੀਤਾ ਬੰਦੇ ਨੇ। ਮਤਲਬ ਇੱਦਾਂ ਫਿਰ ਲੋਕ ਇੱਦਾਂ ਤੰਗ ਵੀ ਕਰਦੇ ਆ। ਫਿਰ ਮੈਂ ਹੁਣ ਫੋਨ ਨੰਬਰ ਇਸ ਕਰਕੇ ਬਹੁਤੇ ਨਹੀਂ ਦਿੰਦਾ ਤਾਂ ਕਿ ਜਿਹੜਾ ਮਰੀਜ਼ ਹੈ ਸਾਡਾ ਉਹ ਵੀ ਤੰਗ ਨਾ ਹੋਵੇ। ਖੈਰ, ਆਪਾਂ ਗੱਲ ਕਰ ਰਹੇ ਸੀ ਭਰੋਸੇ ਦੀ। ਤਾਂ ਉਸ ਵੀਰ ਨੇ ਫਤਨਵਾਲ ਵਾਲੇ ਨੇ ਜਦੋਂ ਉਹ ਕੁਦਰਤੀ ਮੁਕਤਸਰ ਸਾਹਿਬ ਜਾਂਦਾ ਹੈ ਤੇ ਜਿਸ ਦੁਕਾਨ ਤੇ ਜਾਂਦਾ ਹੈ ਉਸੇ ਦੁਕਾਨਦਾਰ ਦੇ ਨਾਲ ਮੈਂ ਗੱਲ ਕੀਤੀ ਸੀ ਕਿ ਜਿਹੜਾ ਅਰਸ਼ਦੀਪ ਹੈ ਉਹਨੇ ਵੀ ਮੇਰੇ ਕੋਲੋਂ ਦਵਾਈ ਖਾਧੀ ਹੋਈ ਆ। ਤਾਂ ਉਸੇ ਦੁਕਾਨਦਾਰ ਕੋਲ ਅਰਸ਼ਦੀਪ ਜਾਂਦਾ ਚਲੇ ਜਾਂਦਾ ਹੈ। ਤਾਂ ਉਹਨੂੰ ਚੰਗੀ ਤਰ੍ਹਾਂ ਜਾਣਦਾ ਹੈ, ਜਿਹੜਾ ਦੁਕਾਨਦਾਰ ਅਰਸ਼ਦੀਪ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਫਿਰ ਉਹਨੇ ਉਹਨੂੰ ਪੁੱਛਿਆ ਕਿ ਅਰਸ਼ਦੀਪ ਕਿਵੇਂ ਹਾਲ ਚਾਲ? ਉਹ ਕਹਿੰਦਾ ਵਧੀਆ ਜੀ, ਠੀਕ ਆ, ਚੜ੍ਹਦੀ ਕਲਾ ਆ। ਤਾਂ ਕਹਿੰਦਾ ਵੀ ਤੂੰ ਮਤਲਬ ਵੀ ਸਮਾਨ ਬਹੁਤ ਲਾਉਂਦਾ ਸੀ? ਕਹਿੰਦਾ ਹਾਂਜੀ ਮੈਂ ਛੱਡ ਗਿਆ। ਕਹਿੰਦਾ ਕਿਵੇਂ? ਉਹਨੇ ਫੜ ਦੇ ਕੇ ਨਾਂ ਲਿੱਤਾ, ਕਹਿੰਦਾ ਮੈਂ ਰੋਪੜ ਤੋਂ ਡਾਕਟਰ ਕੁੰਡਲਸ ਕੋਲੋਂ ਦਵਾਈ ਖਾਧੀ ਸੀ। ਖੈਰ, ਫਿਰ ਮੈਨੂੰ ਉਹਦਾ ਜਿਹੜਾ ਬੰਦਾ ਆਪ ਸੀ ਉਹਨੇ ਮੈਨੂੰ ਫੋਨ ਦੁਬਾਰਾ ਕੀਤਾ, ਕਹਿੰਦੇ ਵੀ ਡਾਕਟਰ ਸਾਹਿਬ ਵਾਕਈ ਇਹ ਗੱਲ ਹੈਗੀ ਹੈ, ਔਰ ਕਹਿੰਦੇ ਉਹ ਬੰਦਾ ਅੱਜ ਮੇਰੇ ਕੋਲ ਆ ਕੇ ਗਿਆ ਹੈ, ਮੈਨੂੰ ਮੇਰੀ ਕਹਿੰਦੇ ਮੈਂ ਪੂਰਾ ਤਸੱਲੀ ਕਰ ਲਈ ਮੈਂ ਆਪਣੀ, ਔਰ ਕਹਿੰਦੇ ਤੁਹਾਡੀ ਦਵਾਈ ਤੁਹਾਡੀ ਵਾਕਈ ਮਤਲਬ ਉਸ ਬੰਦੇ ਨੇ ਸਿਫਤ ਕੀਤੀ ਆ, ਕਹਿੰਦੇ ਮੈਨੂੰ ਵੀ ਦਵਾਈ ਭੇਜੋ। ਚਲੋ ਮੈਂ ਗੱਲਬਾਤ ਕੀਤੀ, ਮੈਡੀਸਨ ਕੋਰੀਅਰ ਕਰ ਦਿੱਤੀ। ਉਸ ਬੰਦੇ ਦਾ ਤਜਰਬਾ ਦੇਖਿਓ ਹੁਣ ਕੀ ਹੋਣ ਵਾਲਾ ਹੈ। ਉਹ ਬੰਦਾ ਨਾ ਜਿਹੜਾ ਮਾਲ ਵੀ ਲੈ ਕੇ ਆਉਂਦਾ ਹੁੰਦਾ ਸੀ, ਆਪ ਨਹੀਂ ਸੀ ਖਾਂਦਾ ਹੁੰਦਾ। ਜਿਹੜਾ ਉਹਦੇ ਕੋਲ ਇੱਕ ਵਰਕਰ ਕੰਮ ਕਰਦਾ ਹੈ ਉਹ ਵੀ ਮਾਲ ਖਾਂਦਾ ਹੈ। ਇਹ ਨਹੀਂ ਪਤਾ ਹੁਣ ਰੱਬ ਜਾਣੇ ਉਹਨੇ ਲਾਇਆ ਜਾਂ ਕਿਵੇਂ ਲੱਗਿਆ। ਤੇ ਪਹਿਲਾਂ ਉਹ ਮਾਲ ਵੀ ਉਹਨੂੰ ਖਵਾਉਂਦਾ ਹੁੰਦਾ ਸੀ। ਜੇ ਮਾਲ ਕੰਮ ਕਰਦਾ ਸੀ, ਰਿਜ਼ਲਟ ਵਧੀਆ ਆਉਂਦਾ ਸੀ, ਫਿਰ ਉਹ ਮਾਲ ਖਾਂਦਾ ਹੁੰਦਾ ਸੀ। ਤੇ ਜੇ ਉਹਦੇ ਵਰਕਰ ਨੇ ਕਹਿਤਾ ਵੀ ਬਾਈ ਇਹ ਚੀਜ਼ ਵਧੀਆ ਨਹੀਂ ਹੈਗੀ, ਤਾਂ ਉਹਨੂੰ ਵਾਪਸ ਕਰ ਦਿੰਦਾ, ਖਾਂਦਾ ਨਹੀਂ ਸੀ ਹੁੰਦਾ। ਬਈ ਜਿੱਦਣ ਦਵਾਈ ਮਿਲੀ ਉਹਨਾਂ ਨੂੰ, ਉਹਨੇ ਦਵਾਈ ਆਪ ਖਾਣ ਤੋਂ ਪਹਿਲਾਂ ਸਾਡੇ ਤਿੰਨ ਕੈਪਸੂਲ ਆਪਣੇ ਉਸ ਵਰਕਰ ਨੂੰ ਖਵਾਏ ਤੇ ਉਹ ਘਰ ਚਲਾ ਗਿਆ। ਨਹਾਉਣ ਧੋਣ ਜਾਣਾ ਸੀ, ਦੁ- ਦੁਕਾਨ ਦੀ ਸਫਾਈ ਵਗੈਰਾ ਕਰਕੇ ਸਵੇਰੇ। ਤਾਂ ਉਹਦਾ ਉਹਦੇ ਵਰਕਰ ਦਾ ਉਹਨੂੰ ਫੋਨ ਆਉਂਦਾ, ਕਹਿੰਦੇ ਬਾਈ ਬਈ ਦਵਾਈ ਘੈਂਟ ਆ, ਖਾ ਲਾ ਸ਼ੁਰੂ ਕਰ ਦੇ। ਤੇ ਉਸ ਵੀਰ ਨੇ ਦਵਾਈ ਸ਼ੁਰੂ ਕੀਤੀ, ਖਾਧੀ। ਦੋ ਦਿਨ ਬਾਅਦ ਫਿਰ ਮੈਨੂੰ ਫੋਨ ਆਉਂਦਾ, ਸ਼ਾਮ ਨੂੰ ਵੀ ਫੋਨ ਆਉਂਦਾ, ਔਰ ਅਸੀਂ ਕਈ ਦਿਨ ਫੋਨ ਤੇ ਗੁਫ਼ਤਗੂ ਕਰਦੇ ਰਹਿੰਦੇ ਹਾਂ। ਜਿਉਂ-ਜਿਉਂ ਉਹਨੂੰ ਥੋੜ੍ਹੀ ਬਹੁਤੀ ਸਮੱਸਿਆ ਸੀ ਥੋੜ੍ਹੀ ਜਿਹੀ, ਕਿਉਂਕਿ ਇੱਕ ਤਾਂ ਸਾਰਾ ਦਿਨ ਉਹਦਾ ਕੰਮ ਖੜਨ ਵਾਲਾ ਸੀ, ਥੋੜ੍ਹਾ ਜਿਹਾ ਏਜ ਫੈਕਟਰ ਸੀ, ਥੋੜ੍ਹਾ ਜਿਹਾ weight ਵੀ ਜ਼ਿਆਦਾ ਸੀ। ਖੈਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਉਸ ਵੀਰ ਨੇ ਲਗਭਗ ਡੇਢ ਕੁ ਮਹੀਨਾ ਦਵਾਈ ਖਾ ਚੁੱਕਿਆ ਉਹ। ਪਿੱਛੇ ਜਿਹੇ ਮੈਂ ਥੋੜ੍ਹੀ ਦਵਾਈ ਭੇਜੀ ਆ ਉਹਨੂੰ, ਅਜੇ ਮੇਰੇ ਖਿਆਲ ਪੰਜ ਸੱਤ ਦਿਨ ਹੋਏ ਆ। ਤਾਂ ਪਰ ਵੀਰ ਬਿਲਕੁਲ ਸੈਟਿਸਫਾਈ ਆ, ਬਿਲਕੁਲ ਤੰਦਰੁਸਤ ਆ, ਮਹਾਰਾਜ ਦੀ ਬੜੀ ਬਖਸ਼ਿਸ਼ ਆ।
ਕੱਲ੍ਹ ਫਿਰ ਉਸੇ ਵੀਰ ਨੇ ਆਪਣੇ ਇੱਕ ਗਾਹਕ ਨੂੰ ਦਵਾਈ ਆਪਣੇ ਪੱਲੇ ਤੋਂ ਪੈਸੇ ਪਾ ਕੇ ਫਿਰ ਮੰਗਵਾਈ ਆ। ਉਸ ਵੀਰ ਦਾ ਨਾਮ ਮੈਂ ਇਸ ਕਰਕੇ ਨਹੀਂ ਲੈ ਰਿਹਾ, ਉਹਦਾ ਕਾਰੋਬਾਰ ਮੈਂ ਇਸ ਕਰਕੇ ਨਹੀਂ ਦੱਸ ਰਿਹਾ ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਵੀ ਕਹਿੰਦੇ ਮੇਰਾ ਜ਼ਿਕਰ ਨਾ ਕਰਿਓ। ਮੈਂ ਕਿਹਾ ਕੋਈ ਗੱਲ ਹੀ ਨਹੀਂ ਹੈਗੀ, ਪਰ ਆਪਾਂ ਇਸ ਤਰ੍ਹਾਂ ਦਾ ਜ਼ਿਕਰ ਕਰ ਸਕਦੇ ਹਾਂ ਨਾ, ਸੋਟੀ ਵੱਜ ਜਾਂਦੀ ਹੈ ਔਰ ਸੱਪ ਵੀ ਮਰ ਜਾਂਦਾ। ਭਾਵ ਕਿ ਆਪਾਂ ਆਪਣੀ ਗੱਲ ਦੱਸਣ 'ਚ ਵੀ ਕਾਮਯਾਬ ਲੋਕਾਂ ਨੂੰ ਹੋ ਜਾਂਦੇ ਹਾਂ ਔਰ ਲੋਕਾਂ ਦਾ ਭਰੋਸਾ ਜਿੱਤਣ ਵਿੱਚ ਵੀ ਆਪਾਂ ਇਸ ਤਰ੍ਹਾਂ ਕਾਮਯਾਬ ਹੋ ਸਕਦੇ ਹਾਂ। ਕਈ ਲੋਕਾਂ ਨੂੰ ਜਿਹੜੇ ਐਡਿਕਸ਼ਨ 'ਚ ਨੇ, ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਨਸ਼ਾ ਛੱਡਣਾ ਨਹੀਂ ਚਾਹੁੰਦੇ ਜਾਂ ਜਿਨ੍ਹਾਂ ਦਾ ਤਜਰਬਾ ਵੀ ਅਸਫਲ ਹੋ ਚੁੱਕਿਆ ਹੈ, ਹੋ ਸਕਦਾ ਕਈ ਮੇਰੇ ਕੋਲ ਵੀ ਦਵਾਈ ਖਾ ਕੇ ਠੀਕ ਨਹੀਂ ਹੋ ਸਕਦੇ, ਰੀਹੈਬ ਹੋ ਸਕਦੇ ਆ, ਸਮੱਸਿਆਵਾਂ ਆ ਸਕਦੀਆਂ, ਕੋਈ ਵੱਡੀ ਗੱਲ ਨਹੀਂ। ਪਰ ਉਹ ਗਲਤ ਕਮੈਂਟ ਕਰਦੇ ਆ, ਕਈ ਵਾਰੀ ਨੈਗੇਟਿਵ ਕਮੈਂਟ ਕਰਦੇ ਆ, ਕਈ ਵਾਰੀ ਮੈਨੂੰ ਵੀ ਚੋਰ ਆਖ ਦਿੰਦੇ ਆ, ਕਈ ਵਾਰੀ ਲੁਟੇਰਾ ਆਖ ਦਿੰਦੇ ਆ, ਕਈ ਵਾਰੀ ਕਹਿੰਦੇ ਇੰਨੀ ਦਵਾਈ, ਕਹਿੰਦੇ ਸੱਤ ਹਜ਼ਾਰ ਦੀ ਜੀ, ਦਸ ਹਜ਼ਾਰ ਦੀ ਜੀ, ਬਾਰਾਂ ਹਜ਼ਾਰ ਦੀ ਜੀ। ਉਹ ਭਲੇ ਉਹ ਲੋਕੋ, ਟੋਡੇ ਤੁਹਾਨੂੰ ਮਿਲਦੇ ਆ ਸੱਤ ਹਜ਼ਾਰ ਰੁਪਏ ਕਿਲੋ, ਲੋਰੀ ਚੋਰੀ ਚੁੱਪ ਚੁੱਪ ਕੇ ਤੁਸੀਂ ਲੈਣ ਜਾਂਦੇ ਹੋ, ਡਰ ਡਰ ਕੇ ਪੁਲਿਸ ਤੋਂ ਤੁਸੀਂ ਲੈਣ ਖਾਂਦੇ ਹੋ, ਘਰਦਿਆਂ ਤੋਂ ਚੋਰੀ ਤੁਸੀਂ ਖਾਂਦੇ ਹੋ, ਤੇ ਦਵਾਈ ਸ਼ਰੇਆਮ ਘਰ ਰੱਖ ਕੇ ਖਾ ਸਕਦੇ ਹੋ। ਭਾਵੇਂ ਘਰ ਤੋਂ ਘਰ ਵੀ ਨਾ ਦੱਸੋ ਕਿ ਮੈਂ ਦਵਾਈ ਖਾ ਰਿਹਾ ਜਾਂ ਮੈਂ ਡੋਡੇ ਖਾਂਦਾ ਹੁੰਦਾ ਸੀ। ਜੇ ਛੱਡਣਾ ਆ, ਹੌਸਲਾ ਕਰੋ, ਕਿਸੇ ਦੀਆਂ ਗੱਲਾਂ 'ਚ ਆਉਣ ਦੀ ਜ਼ਰੂਰਤ ਨਹੀਂ, ਤਕਲੀਫ ਤੁਹਾਨੂੰ ਆਉਣ ਨਹੀਂ ਦਿੰਦੇ। ਹੌਸਲਾ ਰੱਖ, ਨਸ਼ਾ ਛੱਡ ਮੇਰੇ ਵਾਂਗ। ਅੱਜ ਜਿਵੇਂ ਫੱਤਨ ਵਾਲੇ ਵੀਰ ਨੇ ਛੱਡਿਆ, ਜਿਵੇਂ ਮੁਕਤਸਰ ਵੀਰ ਵਾਲੇ ਨੇ ਛੱਡਿਆ ਔਰ ਜਿਵੇਂ ਉਹਦੇ ਗਾਹਕ ਨੇ ਛੱਡ ਦੇਣਾ ਹੈ, ਇਸ ਤਰ੍ਹਾਂ ਤੁਸੀਂ ਵੀ ਛੱਡ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਤੁਹਾਡਾ ਵੀਰ, ਕੋਈ ਭੈਣ, ਕੋਈ ਭਰਾ, ਕੋਈ ਸਗਾ ਸੰਬੰਧੀ ਕਰਦਾ ਹੈ, ਸਾਡੇ ਨਾਲ ਸੰਪਰਕ ਕਰੋ। ਆਓ ਦਵਾਈ ਖਾਓ, ਨਸ਼ਿਆਂ ਦੇ ਕੋਹੜ ਤੋਂ ਮੁਕਤੀ ਪਾਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।